ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ MBN news channel ਦੇ ਨਾਲ, ਮੈਂ ਮੋਹਿਤ ਸੈਣੀ। ਅੱਜ ਮੂਨਕ ਵਿਖੇ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਜਯੰਤੀ ਹੈ, ਉਸ ਨੂੰ ਬੜੇ ਹੀ ਧੂਮ-ਧਾਮ ਨਾਲ ਰਵਿਦਾਸ ਮੰਦਿਰ ਮੂਨਕ ਵਿਖੇ ਮਨਾਇਆ ਗਿਆ। ਇਹ ਜੋ ਜਯੰਤੀ ਹੈ, ਇਸ ਵਿੱਚ ਜੋ ਮੰਦਿਰ ਕਮੇਟੀ ਹੈ, ਉਸ ਵੱਲੋਂ ਮੰਦਿਰ ਨੂੰ ਬੜੇ ਹੀ ਫੁੱਲਾਂ ਤੇ ਸਤਿਕਾਰ ਦੇ ਨਾਲ ਸਜਾਇਆ ਗਿਆ ਤੇ ਵੱਖ-ਵੱਖ ਦਾਨੀ ਸੱਜਣਾਂ ਵੱਲੋਂ ਤੇ ਵੱਖ-ਵੱਖ ਸ਼ਰਧਾਲੂਆਂ ਵੱਲੋਂ ਇੱਥੇ ਆ ਕੇ ਮੱਥਾ ਵੀ ਟੇਕਿਆ ਗਿਆ ਤੇ ਜੋ ਲੰਗਰ ਦੀ ਪ੍ਰਥਾ ਹੈ, ਉਸ ਵਿੱਚ ਵੀ ਜੋ ਦਾਨੀ ਸੱਜਣਾਂ ਵੱਲੋਂ ਤੇ ਸ਼ਰਧਾਲੂਆਂ ਵੱਲੋਂ ਲੰਗਰ ਹੈ, ਇੱਕ ਪੱਥ ਵਿੱਚ ਬਹਿ ਕੇ ਛਕਿਆ ਗਿਆ।
ਜਿਹੜੇ ਸੰਗਤ ਪਹੁੰਚੀ ਹੈ, ਸਾਰੇ ਨੂੰ ਹੀ ਇੱਥੇ ਪਹੁੰਚਣ ਤੇ ਸ੍ਰੀ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਨੂੰ। ਸੋ ਇਸੇ ਤਰ੍ਹਾਂ
ਉੱਥੇ ਇੱਕ ਬੜੀ ਹੀ ਅਨੋਖੀ ਮਿਸਾਲ ਆਪਸੀ ਭਾਈਚਾਰੇ ਦੀ ਦੇਖਣ ਨੂੰ ਮਿਲੀ, ਜਿੱਥੇ ਸੈਣੀ ਸਮਾਜ ਦੇ ਪ੍ਰਧਾਨ ਗੁਰਜੰਟ ਸਿੰਘ ਸੈਣੀ ਜੀ, ਜੋ ਨੰਬਰਦਾਰ ਵੀ ਨੇ, ਉਹਨਾਂ ਵੱਲੋਂ ਰਵਿਦਾਸ ਭਾਈਚਾਰੇ ਨੂੰ, ਮੰਦਰ ਕਮੇਟੀ ਨੂੰ ਜੋ ਹੈ 50 ਥਾਲ ਵੀ ਜੋ ਦਾਨ ਵਿੱਚ ਦਿੱਤੇ ਗਏ ਸੀ ਤੇ ਲੰਗਰ ਕਮੇਟੀ ਵੱਲੋਂ ਪਹੁੰਚੇ ਹੋਏ ਜੋ ਸੱਜਣ ਨੇ, ਗੁਰਜੰਟ ਸਿੰਘ ਸੈਣੀ ਜੀ ਤੇ ਉਹਨਾਂ ਦੇ ਨਾਲ ਡਾਕਟਰ ਰਾਜੀਵ ਜੀ, ਡਾਕਟਰ ਹਰਦੀਪ ਜੀ ਤੇ ਬਾਕੀ ਜੋ MC ਸਾਹਿਬਾਨ ਪਹੁੰਚੇ ਸੀ, ਉਹਨਾਂ ਦਾ ਵੀ ਬੜੇ ਹੀ ਮਾਨ ਸਤਿਕਾਰ ਨਾਲ ਸਰੋਪਾ ਪਾ ਕੇ ਜੋ ਮਾਨ ਸਨਮਾਨ ਕੀਤਾ ਗਿਆ।